ਅਕਸਰ ਇਹ ਗੱਲ ਸਿਆਣੇ ਕਹਿੰਦੇ ਆ ਕਿ ਜਦੋਂ ਤੁਸੀਂ ਆਪਣਿਆਂ ਨੂੰ ਛੱਡ ਕੇ ਗੈਰਾਂ ਦੇ ਉੱਤੇ ਵਿਸ਼ਵਾਸ ਕਰੋਗੇ ਤੇ ਫੇਰ ਜਦੋਂ ਤੁਹਾਡੇ ਉੱਤੇ ਮੁਸੀਬਤ ਆਊਗੀ, ਉਦੋਂ ਤੁਹਾਨੂੰ ਉਹਨਾਂ ਦਾ ਅਸਲੀ ਚਿਹਰਾ ਜਿਹੜਾ ਪਤਾ ਲੱਗੇਗਾ। ਰੁਪਿੰਦਰ ਕੌਰ ਜਿਹੜਾ ਫਰੀਦਕੋਟ ਦਾ ਇੱਕ ਬਹੁਤ ਚਰਚਿਤ ਮਸਲਾ ਹੋਇਆ, ਜਿੱਥੇ ਇੱਕ ਪਤਨੀ ਵੱਲੋਂ ਆਪਣੇ ਪਤੀ ਨੂੰ ਮਾਰ ਮੁਕਾਇਆ ਗਿਆ ਆਪਣੇ ਆਸ਼ਕ ਦੇ ਨਾਲ ਰਲ ਕੇ। ਉਹ ਜਦੋਂ ਆਪਣੇ ਆਸ਼ਕੀ ਦੇ ਵਿੱਚ ਸੀ, ਉਹਨੂੰ ਰੱਬ ਭੁੱਲਿਆ ਹੋਇਆ ਸੀ, ਉਹਨੂੰ ਕੁਝ ਵੀ ਯਾਦ ਨਹੀਂ ਸੀ। ਪਰ ਹੁਣ ਜਿਵੇਂ ਜਿਵੇਂ ਉਹਨਾਂ ਦੀ ਆਸ਼ਕੀ ਦਿਮਾਗ ਤੋਂ ਲਹਿੰਦੀ ਜਾਂਦੀ ਆ, ਉਹਨਾਂ ਨੂੰ ਜਿਵੇਂ ਜਿਵੇਂ ਅਹਿਸਾਸ ਹੋ ਰਿਹਾ, ਜਿਵੇਂ ਆਸ਼ਕੀ ਦਾ ਭੂਤ ਦਿਮਾਗ ਤੋਂ ਉਤਰ ਰਿਹਾ ਕਿ ਕਿੱਡਾ ਘਿਨਾਉਣਾ ਤੇ ਕਿੱਡਾ ਘਟੀਆ ਕੰਮ ਉਹਨਾਂ ਦੋਹਾਂ ਨੇ ਰਲ ਕੇ ਕਰ ਦਿੱਤਾ, ਹੁਣ ਉਹਨਾਂ ਦੀ ਅਕਲ ਟਿਕਾਣੇ ਵੀ ਆਉਣ ਲੱਗੀ ਹੈ। ਸਭ ਤੋਂ ਵੱਡੀ ਗੱਲ, ਰੁਪਿੰਦਰ ਨੇ ਆਪਣੇ ਸ਼ਰੀਫ, ਨਿਹਾਇਤ ਹੀ ਸ਼ਰੀਫ ਇਨਸਾਨ ਨੂੰ ਛੱਡ ਕੇ ਜਿਹੜਾ ਇੱਕ ਨਜਾਇਜ਼ ਸੰਬੰਧ ਜਿਹੜਾ ਪੈਦਾ ਕੀਤਾ ਉਸ ਹਰਕਮਲ ਦੇ ਨਾਲ, ਜਿਹਦਾ ਜਿਹੜਾ ਬੈਕਗ੍ਰਾਉਂਡ ਸੀ, ਜਿਹਦਾ ਪਿਤਾ ਵੀ ਪਿੰਡ ਦੇ ਵਿੱਚ ਨਸ਼ਾ ਤਸਕਰ ਆ ਤੇ ਉਹ ਖੁਦ ਵੀ ਨਸ਼ੇ ਦਾ ਜਿਹੜਾ ਸੇਵਨ ਵੀ ਕਰਦਾ ਤੇ ਉਹ ਨਸ਼ੇ ਦਾ ਤਸਕਰ ਵੀ ਆ। ਇਹ ਗੱਲ ਹੁਣ ਪੁਲਿਸ ਨੇ ਸਾਹਮਣੇ ਰੱਖੀ ਆ। ਗਲਤੀ ਦੋਵਾਂ ਦੀ ਬਰਾਬਰ ਆ, ਕਿਉਂਕਿ ਦੋਵਾਂ ਨੇ ਇੱਕ ਅਜਿਹਾ ਕਾਨੂੰਨ ਨੂੰ ਹੱਥ ਦੇ ਵਿੱਚ ਲੈ ਕੇ ਕਿਸੇ ਤੀਸਰੇ ਦਾ ਜਿਹੜਾ ਘਰ ਹੀ ਉਜਾੜ ਦਿੱਤਾ। ਤੇ ਸਭ ਤੋਂ ਵੱਡੀ ਗੱਲ ਕਿ ਉਹ ਇਕਲੌਤਾ ਪੁੱਤਰ ਸੀ, ਜ਼ਮੀਨ ਜਾਇਦਾਦ ਦਾ ਮਾਲਕ ਸੀ, ਜਿਹਨੂੰ ਮੌਤ ਦੇ ਘਾਟ ਉਤਾਰਿਆ। ਉਹਨਾਂ ਦੇ ਜਿਹੜਾ ਪਿਤਾ ਜੀ ਦੇ ਹੋਰ ਕੋਈ ਪੁੱਤਰ ਵੀ ਨਹੀਂ, ਉਹਨਾਂ ਦਾ ਜਿਹੜਾ ਬਿਰਧ ਅਵਸਥਾ ਦੇ ਵਿੱਚ ਕੋਈ ਸਹਾਰਾ ਬਣਨ ਵਾਲਾ ਵੀ ਨਹੀਂ, ਕਿਉਂਕਿ ਇੱਕ ਧੀ ਆ, ਉਹ ਵਿਆਹੀ ਹੋਈ ਹੈ। ਤੇ ਉਹ ਅੱਜ ਲੁਕ ਲੁਕ ਕੇ ਵੀ ਰੋ ਰਹੇ ਆ, ਧਾਹਾਂ ਮਾਰ ਰਹੇ ਆ ਕਿ ਸਾਡਾ ਪੁੱਤ ਸਾਥੋਂ ਖੋਹ ਲਿਆ, ਉਹ ਵੀ ਅਸੀਂ ਖੁਦ ਆਪਣੇ ਘਰੇ ਮੌਤ ਵਿਆਹ ਕੇ ਲਿਆਏ ਸੀ ਬੜੇ ਚਾਵਾਂ ਦੇ ਨਾਲ। ਲੋਕ ਦਾਜ ਦਹੇਜ ਲੈਂਦੇ ਆ, ਅਸੀਂ ਨਾ ਦਾਜ ਲਿਆ, ਅਸੀਂ ਉਹਨੂੰ ਆਪਣੇ ਪੁੱਤਾਂ ਵਾਂਗੂ ਰੱਖਿਆ, ਉਸਦੀ ਹਰ ਖੁਆਇਸ਼ ਪੂਰੀ ਕੀਤੀ, ਜਿਵੇਂ ਕਹੀ ਗਈ ਅਸੀਂ ਮਗਰ ਲੱਗੇ ਗਏ, ਅਸੀਂ ਕੋਈ ਉਸ ਤੋਂ ਆਪਣੇ ਘਰ ਦਾ ਪਰਦਾ ਨਹੀਂ ਰੱਖਿਆ, ਕੁੰਜੀ ਮੁਖਤਿਆਰ ਤੱਕ ਬਣਾ ਦਿੱਤਾ, ਪਰ ਉਹਨੇ ਸਾਡੇ ਨਾਲ ਦਗਾ ਕਮਾਇਆ। ਸਹੁਰਾ ਕਹਿੰਦਾ ਕਿ ਆਪਣੇ ਪਤੀ ਦੇ ਨਾਲ ਤਾਂ ਜਿੱਥੇ ਵਿਸ਼ਵਾਸਘਾਤ ਕੀਤਾ ਹੀ ਆ, ਮੈਂ ਉਹਨੂੰ ਆਪਣੀ ਧੀ ਬਣਾਇਆ ਸੀ, ਉਹਨੇ ਮੇਰੀ ਧੀ ਨਹੀਂ ਬਣੀ, ਉਹਨੇ ਬਾਪ ਦੇ ਨਾਲ ਵੀ ਵਿਸ਼ਵਾਸਘਾਤ ਕੀਤਾ। ਤੇ ਹੁਣ ਜਿਹੜਾ ਆਸ਼ਕ ਸੀ, ਜਦੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਸੀ, ਫੋਨ ਤੇ ਬਹਿ ਕੇ ਵੇਖ ਕੇ ਡਰਾਮੇ ਸੀਰੀਅਸ, ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਬੜੀ ਆਸਾਨੀ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਤੇ ਬਾਅਦ ਦੀ ਜ਼ਿੰਦਗੀ ਬੜੀ ਖੁਸ਼ੀ ਦੇ ਨਾਲ ਤੇ ਉਸ ਗੁਰਵਿੰਦਰ ਸਿੰਘ ਸੰਧੂ ਦੇ ਪਿਤਾ ਦੀ ਜਾਇਦਾਦ ਦੇ ਨਾਲ ਬੜੀ ਵਧੀਆ ਜ਼ਿੰਦਗੀ ਬਤੀਤ ਕਰਾਂਗੇ। ਬੜੇ ਇਹਨਾਂ ਨੇ ਸੁਪਨੇ ਸਜਾਏ ਸੀ, ਪਰ ਪੰਜਾਬ ਪੁਲਿਸ ਨੇ ਪਹਿਲੀ ਨਜ਼ਰੇ ਹੀ ਇਹਨਾਂ ਨੂੰ ਪਛਾਣ ਲਿਆ ਕਿ ਇਹ ਰੁਪਿੰਦਰ ਕੌਰ ਹੀ ਗੁਰਵਿੰਦਰ ਸਿੰਘ ਦਾ ਜਿਹੜੀ ਕਾਤਲ ਆ। ਇਸ ਕਰਕੇ ਉਹਨਾਂ ਨੇ ਪਹਿਲੇ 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 ਦਿਨ ਹੀ ਜਿਹੜੀ ਇਹ ਬੜੋਚ ਲਈ ਤੇ ਉਸ ਤੋਂ ਬਾਅਦ ਇਸ ਦੇ ਪ੍ਰੇਮੀ ਨੂੰ ਬੜੋਚ ਲਿਆ, ਤੇ ਹੁਣ ਇਹਨਾਂ ਨੂੰ ਜਦੋਂ ਰਿਮਾਂਡ ਤੇ ਰੱਖਿਆ ਤੇ ਉਸ ਤੋਂ ਬਾਅਦ ਜਿਵੇਂ ਸਮਾਜ ਨੇ ਲਾਹਨਤਾਂ ਪਾਈਆਂ, ਹੁਣ ਇਹਨਾਂ ਦੀ ਅਕਲ ਆ ਜਿਹੜੀ ਉਹ ਟਿਕਾਣੇ ਆ ਰਹੀ ਆ। ਹੁਣ ਇਹਨਾਂ ਨੂੰ ਲੱਗ ਰਿਹਾ ਕਿ ਕਿੱਡਾ ਵੱਡਾ ਅਪਰਾਧ ਕਰ ਦਿੱਤਾ, ਕਿਉਂਕਿ ਇਹ ਜਿਹੜਾ ਆਮ ਹੀ ਸਮਾਜ ਦੇ ਵਿੱਚ ਕਤਲ ਹੋ ਜਾਂਦੇ ਆ, ਕਤਲ ਸਾਰੇ ਮਾੜੇ ਆ, ਪਰ ਜਿਹੜਾ ਇਹਨਾਂ ਨੇ ਕਤਲ ਕੀਤਾ, ਇਹਨਾਂ ਨੇ ਦੂਹਰਾ ਕਤਲ ਕੀਤਾ। ਇੱਕ ਤਾਂ ਆਪਣੇ ਪਤੀ ਨੂੰ ਤਾਂ ਮਾਰਿਆ ਹੀ ਮਾਰਿਆ, ਇੱਕ ਇਨਸਾਨ ਦੀ ਤਾਂ ਜਿਹੜਾ ਸ਼ਰੀਫ ਇਨਸਾਨ ਸੀ ਉਹਨੂੰ ਤਾਂ ਮਾਰਿਆ ਹੀ ਮਾਰਿਆ, ਤੇ ਨਾਲ ਇੱਕ ਰਿਸ਼ਤੇ ਦਾ ਵੀ ਕਤਲ ਕੀਤਾ, ਵਿਸ਼ਵਾਸ ਦਾ ਕਤਲ ਕੀਤਾ। ਧਰਮ ਪਤਨੀ ਜਿਹੜੀ ਉਸਦੇ ਕੋਲੋਂ ਕੋਈ ਪਤੀ ਜਾਂ ਦੋਵੇਂ ਜੀ ਕਿਸੇ ਤੋਂ ਇੱਕ ਚੀਜ਼ੇ ਤੋਂ ਕੋਈ ਚੀਜ਼ ਲੁਕਾਉਂਦੇ ਨਹੀਂ, ਪਰ ਇਹਨੇ ਉਹਨੂੰ ਉਸਦੇ ਹੀ ਘਰ ਦੇ ਵਿੱਚ ਆਪਣੇ ਆਸ਼ਕ ਨੂੰ ਬੁਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਜਿਹੜੀ ਇਹਨੇ ਸਾਜ਼ਿਸ਼ ਰਚੀ ਸੀ, ਜਿਹੜੀ ਵਿਉਂਤ ਬਣਾਈ ਸੀ, ਉਹ ਉਦੋਂ ਵੀ ਭਿਆਨਕ ਸੀ। ਇਹਨੇ ਉਹਨੂੰ ਸਮਾਜ ਦੇ ਵਿੱਚ ਵੀ ਉਸ ਨੂੰ ਗੁਰਵਿੰਦਰ ਸਿੰਘ ਸੰਧੂ ਨੂੰ ਉਹਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਜਿਹੜੀ ਸਾਜ਼ਿਸ਼ ਰਚੀ ਸੀ ਉਹ ਇਹ ਸੀ ਕਿ ਇੱਕ ਚਿੱਟੇ ਦਾ ਟੀਕਾ ਭਰ ਲਿਆ ਸੀ। ਚਿੱਟੇ ਦਾ ਟੀਕਾ ਭਰ ਕੇ ਇਹਨਾਂ ਨੇ ਰੱਖਿਆ ਸੀ ਕਿ ਚਿੱਟਾ ਲਾ ਦਿਆਂਗੇ ਤੇ ਸਮਾਜ ਦੇ ਵਿੱਚ ਇਹ ਗੱਲ ਜਾਊਗੀ ਕਿ ਓਵਰਡੋਜ਼ ਦੇ ਨਾਲ ਗੁਰਵਿੰਦਰ ਸਿੰਘ ਸੰਧੂ ਆ ਜਿਹੜਾ ਉਸਦਾ ਜਿਹੜੀ ਉਸਦੀ ਜਾਨ ਗਈ ਆ, ਤੇ ਅਸੀਂ ਕਿਸੇ ਨਾਲ ਸਾਡੇ ਤੇ ਸ਼ੱਕ ਵੀ ਨਹੀਂ ਹੋਊਗਾ ਤੇ ਗੁਰਵਿੰਦਰ ਸਿੰਘ ਸੰਧੂ ਉਹਦੀ ਜਿਹੜੀ ਇਮੇਜ ਖਰਾਬ ਹੋਊਗੀ ਜਾਂ ਫਿਰ ਉਸਦੇ ਉੱਤੇ ਹੀ ਜਿਹੜਾ ਧੱਬਾ ਲੱਗੂਗਾ, ਇੱਕ ਤਾਂ ਉਹ ਜਾਨ ਚਲੀ ਜਾਊਗੀ ਤੇ ਸਾਡੇ ਉੱਤੇ ਕਿਸੇ ਨੂੰ ਸ਼ੱਕ ਵੀ ਨਹੀਂ ਹੋਊਗਾ। ਇਹ ਜਿਹੜੀ ਸਾਰੀ ਸਾਜ਼ਿਸ਼ ਸੀ ਇਹ ਉਸਦੇ ਆਸ਼ਕ ਨੇ ਰਚੀ ਸੀ, ਕਿਉਂਕਿ ਉਹ ਖੁਦ ਆਪ ਵੀ ਡਰੱਗੀ ਆ ਤੇ ਉਹ ਤਸਕਰ ਵੀ ਆ। ਤੇ ਹੁਣ ਜਦੋਂ ਉਹਨੂੰ ਲੱਗਦਾ ਕਿ ਹੁਣ ਫਸ ਗਏ ਆ, ਹੁਣ ਰੁਪਿੰਦਰ ਕੌਰ ਦੇ ਨਾਲ ਹੀ ਬਦਤਮੀਜ਼ੀਆਂ ਤੇ ਵੀ ਉਤਰਿਆ ਆ, ਔਰ ਰੁਪਿੰਦਰ ਨੂੰ ਵੀ ਪਤਾ ਲੱਗ ਗਿਆ ਹੋਊਗਾ ਆਪਣੇ ਤੇ ਬਗਾਨਿਆਂ ਦਾ, ਉਸ ਦੇ ਨਾਲ ਲੜਦਾ ਝਗੜਦਾ ਤੇ ਸਾਰਾ ਠੀਕਰਾ ਜਿਹੜਾ ਉਹ ਰੁਪਿੰਦਰ ਦੇ ਸਿਰ ਤੇ ਜਿਹੜਾ ਸਿੱਟ ਰਿਹਾ।